ਸਤਿਗੁਰੂ ਜੀ ਨੇ ਪਾਵਨ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ, ਜਿਨ੍ਹਾਂ ਹੁਕਮਾਂ ਵਿੱਚੋਂ ਸਾਨੂੰ ਜੀਵਨ ਦੀਆਂ ਸੇਧਾਂ ਪ੍ਰਾਪਤ ਹੁੰਦੀਆਂ। ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰਨਾ ਹੈ ਜਿਹਦੇ ਵਿੱਚ ਸਤਿਗੁਰਾਂ ਦੀਆਂ ਦਿੱਤੀਆਂ ਹੋਈਆਂ ਖੁਸ਼ੀਆਂ ਹੋਣ। ਅੱਜ ਦੇ ਹੁਕਮ ਵਿੱਚ ਸਤਿਗੁਰੂ ਜੀ ਕਿਰਪਾ ਕਰਦੇ ਨੇ, ਰਹਾਉ ਵਾਲੀਆਂ ਪੰਕਤੀਆਂ 'ਚ ਇਹ ਗੱਲ ਕਹਿੰਦੇ ਆ ਵੀ ਮੇਰਾ ਮਨ ਉਸ ਪਰਮੇਸ਼ਰ ਨਾਲ ਜੁੜਿਆ ਹੈ ਜਿਹੜਾ ਆਦਿ ਤੋਂ ਅੰਤ ਤੱਕ ਸਦਾ ਸਹਾਇਤਾ ਕਰਨ ਵਾਲਾ ਹੈ, ਕਦੇ ਵੀ ਸਾਥ ਛੱਡ ਕੇ ਨਹੀਂ ਜਾਂਦਾ। ਉਹ ਸਾਡਾ ਮਿੱਤਰ ਜਿਹੜਾ ਨਾ, ਉਹ ਧੰਨਤਾ ਦੇ ਯੋਗ ਹੈ। ਹੁਣ ਇੱਥੇ ਇੱਕ ਗੱਲ ਵੇਖਣ ਵਾਲੀ ਹੈ, ਇੱਕ ਹੁੰਦਾ ਮੋਹ ਤੇ ਇੱਕ ਹੁੰਦੀ ਹੈ ਪ੍ਰੀਤ। ਮੋਹ ਟੁੱਟ ਸਕਦਾ ਹੈ, ਮੋਹ ਨਿੱਜੀ ਲਾਲਚ ਦੇ ਕਾਰਨ ਹੋ ਸਕਦਾ ਹੈ, ਪਰ ਜਿਹੜੀ ਪ੍ਰੀਤ ਆ ਨਾ, ਉਹ ਸਮਰਪਿਤ ਹੁੰਦੀ ਹੈ। ਕਿਸੇ ਨਾਲ ਵੀ ਤੁਹਾਡੀ ਪ੍ਰੀਤ ਬਣ ਜਾਵੇ ਤੇ ਤੁਹਾਡੇ ਮਨ ਨੂੰ ਤਾਂਘ ਹੋਵੇਗੀ ਹਮੇਸ਼ਾ ਉਹਨੂੰ ਮਿਲਣ ਦੀ। ਸਤਿਗੁਰੂ ਜੀ ਨੇ ਬਾਣੀ ਵਿੱਚ ਵੀ ਨਾ ਮਨ ਨੂੰ ਪਿਆਰਾ ਮਿੱਤਰਾ ਬੜੇ ਪਿਆਰ ਨਾਲ ਸਮਝਾਉਣਾ ਕੀਤਾ ਹੈ। ਮਨ ਪਿਆਰਾ ਜੀਉ ਮਿੱਤਰਾ। ਸਤਿਗੁਰੂ ਜੀ ਨੇ ਇਸ ਮਨ ਨੂੰ ਪਿਆਰਾ ਮਿੱਤਰ ਕਹਿ ਕੇ ਪੁਕਾਰਿਆ। ਸਤਿਗੁਰੂ ਜੀ ਕਹਿੰਦੇ ਪਿਆਰਿਆ ਪ੍ਰੀਤ ਕਰ, ਮੋਹ ਨਹੀਂ ਪ੍ਰੀਤ ਕਰ। ਹੁਣ ਜਿਹੜਾ ਪ੍ਰੀਤ ਕਰਦਾ ਹੈ ਉਹ ਆਪਣੇ ਪਿਆਰੇ ਦੇ ਮਗਰ ਆਪਣਾ ਜੀਵਨ ਤਬਦੀਲ ਕਰ ਲੈਂਦਾ ਹੈ। ਜੇ ਆਪਾਂ ਇਤਿਹਾਸ ਵਿੱਚੋਂ ਨਿਗਾਹ ਮਾਰੀਏ ਨਾ, ਪ੍ਰੀਤ ਕੀਤੀ ਭਾਈ ਮੰਝ ਜੀ ਨੇ, ਜੀਵਨ ਵਿੱਚ ਤਬਦੀਲੀ ਆ ਗਈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਸਮੇਂ ਪ੍ਰੀਤ ਕੀਤੀ ਭਾਈ ਲਹਿਣਾ ਜੀ ਨੇ ਤੇ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਦੇ ਸਰੂਪ 'ਚ ਬਦਲ ਗਏ। ਗੁਰਬਾਣੀ ਦੇ ਹੋਰ ਵੀ ਬਹੁਤ ਸਾਰੇ ਪ੍ਰਮਾਣ ਮਿਲਦੇ ਆ। ਖਾਲਸਾ ਪੰਥ ਨੇ, ਪੰਜ ਪਿਆਰੇ ਸਾਹਿਬਾਨਾਂ ਨੇ ਪ੍ਰੀਤ ਕੀਤੀ ਤੇ ਆਪਣਾ ਆਪ ਸਤਿਗੁਰਾਂ ਨੂੰ ਸਮਰਪਿਤ ਕਰਤਾ ਤੇ ਆਪਣੇ ਜੀਵਨ ਵਿੱਚ ਹੀ ਤਬਦੀਲੀਆਂ ਆ ਗਈਆਂ।
ਹੁਣ ਤੁਸੀਂ ਦੇਖਦੇ ਹੋ ਗੁਰਬਾਣੀ ਦੇ ਅੰਦਰ ਫਰਮਾਨ ਆਉਂਦਾ ਵੀ ਜੇ ਅਕਾਲ ਪੁਰਖ ਵਾਹਿਗੁਰੂ ਤੂੰ ਪਹਾੜ ਬਣ ਜਾਵੇਂ ਨਾ, ਤੇ ਮੈਂ ਮੋਰ ਬਣ ਕੇ ਉੱਥੇ ਪੈਲਾਂ ਪਾਵਾਂ। ਜਿਉ ਤੁਮ ਗਿਰਵਰਾ ਤਉ ਹਮ ਮੋਰਾ, ਜਿਉ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਜੇ ਤੂੰ ਗਿਰਵਰ, ਗਿਰਵਰ ਕਹਿੰਦੇ ਪਹਾੜ ਨੂੰ। ਸਤਿਗੁਰੂ ਜੀ ਕਹਿੰਦੇ ਜੇ ਤੂੰ ਪਹਾੜ ਬਣ ਜਾਵੇਂ ਨਾ, ਤੇ ਪਿਆਰਾ ਕਹਿਣ ਲੱਗਾ ਮੈਂ ਆਪਣਾ ਜੀਵਨ ਤਬਦੀਲ ਕਰ ਲੂੰਗਾ ਨਾਲ ਦੀ ਨਾਲ, ਤੇ ਮੈਂ ਮੋਰ ਬਣ ਕੇ ਪੈਲਾਂ ਪਾਵਾਂ। ਜੇ ਤੂੰ ਚੰਦ ਬਣ ਜਾਵੇਂ ਤੇ ਮੈਂ ਚਕੋਰ ਬਣ ਜਾਵਾਂ, ਮੈਂ ਆਪਣਾ ਜੀਵਨ ਨਾਲ ਦੀ ਨਾਲ ਤਬਦੀਲ ਕਰ ਲੂੰਗਾ। ਬਦਲਾਵ ਜਿਹਨੂੰ ਕਹਿੰਦੇ, ਮੇਰੇ ਜੀਵਨ ਵਿੱਚ ਮੈਂ ਬਦਲਾਵ ਲਿਆਵਾਂਗਾ। ਜੇ ਤੂੰ ਦੀਵਾ ਬਣ ਜਾਵੇਂਗਾ, ਜਿਉ ਤੂੰ ਦੀਵਰਾ ਤਉ ਬਾਤੀ, ਜੇ ਤੂੰ ਦੀਵਾ ਬਣ ਜਾਵੇਂਗਾ, ਉਹਦੇ ਵਿੱਚ ਬੱਤੀ ਸੜਨ ਵਾਲੀ ਬੱਤੀ ਜਿਹੜੀ ਹੈ, ਮੈਂ ਉਹ ਬਣ ਜਾਵਾਂਗਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜੀਵਨ ਦੇ ਵਿੱਚ ਮੋਹ ਤੇ ਤੁਸੀਂ ਆਮ ਦੇਖਿਆ ਹੋਣਾ, ਪਰ ਮੋਹ ਸਮੇਂ-ਸਮੇਂ ਟੁੱਟਦਾ ਰਹਿੰਦਾ ਹੈ, ਪਰ ਜਿਹੜੀ ਪ੍ਰੀਤ ਆ ਨਾ, ਉਹ ਨਹੀਂ ਟੁੱਟਦੀ। ਤੁਸੀਂ ਕਿਤੇ ਵੀ ਬੈਠੇ ਹੋ, ਜਿਹਦੇ ਨਾਲ ਤੁਹਾਡੀ ਪ੍ਰੀਤ ਆ ਨਾ, ਇੱਕ ਦਿਨ ਉਹ ਤੁਹਾਨੂੰ ਜ਼ਰੂਰ ਯਾਦ ਆਵੇਗਾ। ਦੂਸਰੀ ਗੱਲ ਸਤਿਗੁਰੂ ਜੀ ਨੇ ਅੱਜ ਹੋਰ ਕਹੀ ਹੈ, ਕਹਿਣ ਲੱਗੇ ਉਹ ਔਖਾ ਸਮਾਂ ਨਹੀਂ ਦੇਖਣ ਦਿੰਦਾ ਆਪਣੇ ਸੇਵਕਾਂ ਨੂੰ। ਜਿਹੜਾ ਬੰਦਗੀ ਕਰਦਾ ਨਾ, ਉਹਨੂੰ ਔਖਾ ਸਮਾਂ ਨਹੀਂ ਦੇਖਣ ਦਿੰਦਾ। ਇੱਕ ਤਾਂ ਹੁੰਦਾ ਹੈ ਸੁੱਖ ਤੇ ਇੱਕ ਹੁੰਦੇ ਆ ਸੁੱਖਾਂ ਦੇ ਸਾਧਨ, ਇਹ ਵੀ ਦੋ ਚੀਜ਼ਾਂ ਨੇ। ਜਿਵੇਂ ਮੋਹ ਤੇ ਪ੍ਰੀਤ ਵੱਖੋ ਵੱਖਰੇ ਤੌਰ ਤੇ ਹੈ, ਇਸੇ ਤਰ੍ਹਾਂ ਸੁੱਖ ਤੇ ਸੁੱਖਾਂ ਦੇ ਸਾਧਨ। ਕਈਆਂ ਦੇ ਕੋਲੇ ਸੁੱਖਾਂ ਦੇ ਸਾਧਨ ਹੁੰਦੇ ਆ, ਪਰ ਅੰਦਰੋਂ ਫਿਰ ਵੀ ਉਹ ਦੁਖੀ ਹੁੰਦੇ ਨੇ। ਕਿਸੇ ਸਿਆਣੇ ਵਿਦਵਾਨ ਨੇ ਇੱਕ ਗਾਥਾ ਸੁਣਾਈ। ਉਹ ਕਹਿਣ ਲੱਗਿਆ ਇੱਕ ਬੰਦਾ ਨਾ, ਉਹਦੇ ਕੋਲੇ ਬਹੁਤ ਕੁਛ ਸੀ, ਪਰ ਉਹ ਅੰਦਰੋਂ ਦੁਖੀ ਰਹਿੰਦਾ ਸੀ ਹਮੇਸ਼ਾ। ਉਹ ਇੱਕ ਮਹਾਂਪੁਰਸ਼ਾਂ ਦੇ ਕੋਲੇ ਗਿਆ। ਉਹ ਕਹਿਣ ਲੱਗਿਆ ਵੀ ਮਹਾਂਪੁਰਸ਼ੋ, ਮੈਨੂੰ ਇਹ ਦੱਸੋ ਵੀ ਸੁਖੀ ਕਿਵੇਂ ਹੋ ਸਕਦੇ ਹਾਂ? ਤੁਹਾਡੇ ਚਿਹਰੇ ਤੇ ਰੌਣਕ ਹੈ, ਤੁਹਾਡੇ ਚਿਹਰੇ ਤੇ ਆਨੰਦ ਹੈ, ਮੈਨੂੰ ਇਹੋ ਲੱਗਦਾ ਹੈ ਤੁਸੀਂ ਅੰਦਰੋਂ ਵੀ ਖੁਸ਼ ਹੋ, ਤੇ ਮੈਨੂੰ ਦੱਸੋ ਵੀ ਅੰਦਰੋਂ ਮੈਂ ਖੁਸ਼ ਕਿਵੇਂ ਹੋ ਸਕਦਾ? ਮਹਾਂਪੁਰਸ਼ ਕਹਿਣ ਲੱਗੇ ਤਾਂ ਕੰਮ ਹੀ ਸੌਖਾ ਹੈ। ਉਹ ਕਹਿਣ ਲੱਗਾ ਮੈਂ ਵੱਡੇ ਵੱਡੇ ਵੈਦ ਹਕੀਮ ਉਹਨਾਂ ਦੇ ਕੋਲੇ ਜਾ ਕੇ ਆਇਆ, ਬੜੀਆਂ ਦਵਾਈਆਂ ਵਰਤੀਆਂ, ਮੈਂ ਅੰਦਰੋਂ ਦੁਖੀ ਹਾਂ, ਕੁਰਝਦਾ ਰਹਿੰਦਾ ਹਮੇਸ਼ਾ।
ਤੇ ਤੁਸੀਂ ਦੱਸੋ ਵੀ ਸੁਖੀ ਕਿਵੇਂ ਹੋ ਸਕਦਾ? ਉਹ ਕਹਿਣ ਲੱਗੇ, ਕੱਲ੍ਹ ਨੂੰ ਆ ਜਾਓ। ਅਗਲੇ ਦਿਨ ਜਦੋਂ ਆਇਆ ਨਾ, ਤੇ ਮਹਾਂਪੁਰਸ਼ਾਂ ਨੇ ਆਪਣੇ ਸੇਵਕ ਭੇਜਤੇ, ਕਹਿਣ ਲੱਗੇ, ਜੋ ਗਰੀਬ ਘਰ ਦੇ ਵਿੱਚੋਂ ਨਾ ਜਿਹੜਾ ਬਹੁਤਾ ਗਰੀਬ ਹੋਏ, ਇੱਕ ਤਾਂ ਉਹਦੇ ਕੱਪੜੇ ਮੰਗ ਲਿਓ ਤੇ ਇੱਕ ਉਹਦਾ ਬਿਸਤਰਾ ਮੰਗ ਲਿਓ। ਉਹ ਲਿਆ ਕੇ ਰੱਖ ਲਿਆ। ਕਹਿਣ ਲੱਗੇ, ਲੈ ਵੀ ਸੱਜਣਾ, ਹੁਣ ਜਿਵੇਂ ਮੈਂ ਕਹੂੰਗਾ ਨਾ ਉਵੇਂ ਤੈਨੂੰ ਕਰਨਾ ਪੈਣਾ, ਸੁਖੀ ਹੋ ਜਾਏਗਾ, ਬਾਹਲੇ ਦਿਨ ਨਹੀਂ ਲੱਗਦੇ, ਤੂੰ ਇੱਕ ਦੋ ਦਿਨਾਂ 'ਚ ਹੀ ਸੁਖੀ ਹੋ ਜਾਏਗਾ। ਉਹ ਕਹਿਣ ਲੱਗਾ, ਜੀ ਸੁਖੀ ਹੋਣਾ ਚਾਹੀਦਾ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰ ਲਵਾਂਗਾ। ਹੁਣ ਮਹਾਂਪੁਰਸ਼ ਕਹਿਣ ਲੱਗੇ, ਭਾਈ ਇਉਂ ਕਰ, ਆਹ ਕੱਪੜੇ ਪਹਿਨ ਲੈ। ਹੁਣ ਜਦੋਂ ਕੱਪੜੇ ਪਾਉਣ ਲੱਗਿਆ, ਮਨ ਵਿੱਚ ਆਇਆ, ਯਾਰ ਇੰਨੇ ਮਹਿੰਗੇ ਮਹਿੰਗੇ ਕੱਪੜੇ ਪਾਉਂਦੇ ਸੀ, ਮੈਂ ਤਾਂ ਕਦੇ ਮਾੜੇ ਕੱਪੜੇ ਪਾਏ ਨਹੀਂ ਸੀ, ਮੈਂ ਤਾਂ ਮੈਲਾ ਕੱਪੜਾ ਵੀ ਨਹੀਂ ਪਾਇਆ ਸੀ, ਤੇ ਅੱਜ ਆਹ ਪਾਟੇ ਮੈਲ ਦੇ ਭਰੇ ਹੋਏ ਕੱਪੜੇ ਪਾਉਣੇ ਪੈਂਦੇ ਆ। ਚਲੋ, ਉਹਨੇ ਕਿਹਾ ਸੁਖੀ ਹੋਣਾ ਯਾਰ, ਕੋਈ ਗੱਲ ਨਹੀਂ। ਮਹਾਂਪੁਰਸ਼ ਕਹਿਣ ਲੱਗੇ, ਉਹ ਬਿਸਤਰਾ ਪਿਆ ਨਾ ਸਾਹਮਣੇ, ਤੇ ਤੂੰ ਉਹਦੇ 'ਚ ਸੌਣਾ ਹੈ। ਬੜਾ ਹੈਰਾਨ ਹੋਇਆ, ਕਹਿਣ ਲੱਗਾ, ਮਖਮਲੀ ਗੱਦਿਆਂ ਤੇ ਸੌਂਦੇ ਸੀ, ਐਵੇਂ ਆਪਾਂ ਮਹਾਂਪੁਰਸ਼ਾਂ ਨੂੰ ਕਹਿ ਕੇ ਪੰਗਾ ਲੈ ਲਿਆ। ਹੁਣ ਜੇ ਨਹੀਂ ਸੌਂਦੇ ਤੇ ਫਿਰ ਇਹ ਕਹਿਣਗੇ ਤੂੰ ਸੁਖੀ ਨਹੀਂ ਹੋ ਸਕਦਾ, ਆਪਾਂ ਸੁਖੀ ਵੀ ਹੋਣਾ ਹੈ। ਕਹਿਣ ਲੱਗਾ, ਠੀਕ ਹੈ ਜੀ, ਚਲੋ 2-4 ਦਿਨ ਜ਼ਿੰਦਗੀ ਦੇ ਇੱਥੇ ਕੱਟ ਲੈਣੇ। ਬਿਸਤਰੇ ਵਿੱਚ ਸੁੱਤਾ, ਉਹੀ ਕੱਪੜੇ ਪਾਏ ਹੋਏ ਗਰੀਬਾਂ ਵਾਲੇ, ਤੇ ਅੱਜ ਜਿਹੜਾ ਖਾਣਾ ਆਇਆ ਨਾ ਘਰ ਤੋਂ, ਉਹ 36 ਪ੍ਰਕਾਰ ਦਾ ਖਾਣਾ ਨਹੀਂ, ਉਹ ਗਰੀਬ ਦੇ ਘਰ ਤੋਂ ਬਚਿਆ ਹੋਇਆ ਖਾਣਾ ਆਇਆ। ਕਹਿਣ ਲੱਗਿਆ, ਛਕ ਲੈ। ਰੁੱਖੀ ਮਿੱਸੀ ਰੋਟੀ ਜਦੋਂ ਲਿਆ ਕੇ ਦਿੱਤੀ, ਖਾਧੀ ਤੇ ਇੱਕਦਮ ਮਨ ਵਿੱਚ ਨਾ ਪਰਮੇਸ਼ਰ ਪ੍ਰਤੀ ਸ਼ੁਕਰਾਨਾ ਆ ਗਿਆ। ਕਹਿਣ ਲੱਗਿਆ, ਪਰਮੇਸ਼ਰ, ਆਹ ਹੈ ਜੀਵਨ। ਜੇ ਮੇਰੇ ਕੋਲ ਧਨ ਦੌਲਤ ਸੀ, ਮੇਰੇ ਕੋਲ ਚੰਗੇ ਮਖਮਲੀ ਗੱਦਿਆਂ ਤੇ ਸੌਂਦੇ, ਮੈਨੂੰ ਤਾਂ ਨੀਂਦ ਨਹੀਂ ਆਉਂਦੀ ਸੀ। ਅੱਜ ਸੁੱਖ ਦੀ ਨੀਂਦ ਆਈ ਹੈ, ਜਦੋਂ ਫਿਕਰ ਹੀ ਕੋਈ ਨਹੀਂ। ਆਹ ਬਿਸਤਰਾ ਹੈ, ਜੇ ਕੋਈ ਚੱਕ ਕੇ ਵੀ ਲੈ ਗਿਆ ਕੋਈ ਪਰਵਾਹ ਨਹੀਂ। ਆਹ ਤਨ ਦੇ ਕੱਪੜੇ ਆ, ਇਹਨਾਂ ਦੀ ਵੀ ਕੋਈ ਪਰਵਾਹ ਨਹੀਂ। ਤੇ ਸਾਦਾ ਖਾਣਾ ਖਾਧਾ, ਸੁੱਖ ਨਾਲ ਸੁੱਤਾ ਸਾਰੀ ਰਾਤ। ਸਵੇਰੇ ਉੱਠਿਆ, ਸ਼ੁਕਰਾਨਾ ਕੀਤਾ, ਕਹਿਣ ਲੱਗਾ, ਪਾਤਸ਼ਾਹ ਤੁਹਾਡਾ ਲੱਖ ਲੱਖ ਸ਼ੁਕਰ ਹੈ, ਤੁਸੀਂ ਕਿਰਪਾ ਕੀਤੀ ਹੈ, ਇਸ ਜੀਵਨ ਵਿੱਚ ਆਨੰਦ ਹੈ। ਇੱਕਦਮ ਪਰਮੇਸ਼ਰ ਦੀ ਕਿਰਪਾ ਹੋ ਗਈ, ਕਿਉਂਕਿ ਸ਼ੁਕਰਾਨਾ ਕਦੇ ਕੀਤਾ ਹੀ ਨਹੀਂ ਸੀ। ਉਹ ਤਾਂ ਹਮੇਸ਼ਾ ਇਹ ਸੋਚਦਾ ਸੀ ਵੀ ਮੇਰੇ ਕੋਲੇ ਆਹ ਕੁਛ ਹੈ, ਮੇਰੇ ਕੋਲੇ ਉਹ ਹੈ। ਅੰਦਰ ਜਿਹੜੇ ਨਾ ਵੱਡੇ ਵੱਡੇ ਭਾਂਬੜ ਬਲ ਰਹੇ ਸੀ ਹਉਮੈ ਦੇ। ਮਨ ਸ਼ਾਂਤ ਹੋ ਗਿਆ।
ਸਤਿਗੁਰੂ ਜੀ ਕਹਿੰਦੇ ਨੇ, ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਰਖ ਨਾਟੇ। ਜੇ ਤੂੰ ਚਾਹੇ ਨਾ ਵੀ ਮੈਂ ਦੇਸ਼ ਪ੍ਰਦੇਸ਼ ਵਿੱਚ ਜਾ ਕੇ ਧਨ ਕਮਾ ਕੇ ਮੈਂ ਸੁਖੀ ਹੋ ਜਾਊਂਗਾ, ਸੁਖੀ ਨਹੀਂ ਹੋ ਸਕਦਾ। ਜੇ ਤੂੰ ਸੋਚੇ ਵੀ ਮੈਂ ਦੁਨੀਆ ਦੇ ਰੰਗ ਤਮਾਸ਼ੇ ਦੇਖ ਕੇ ਸੁਖੀ ਹੋ ਜਾਊਂਗਾ, ਇਸ ਤਰ੍ਹਾਂ ਵੀ ਸੁੱਖ ਨਹੀਂ ਮਿਲਣਾ। ਤੇ ਸਤਿਗੁਰੂ ਜੀ ਨੂੰ ਪੁੱਛੀਏ ਫਿਰ ਸੁੱਖ ਕਿਵੇਂ ਹੈ? ਸਰਬ ਸੁੱਖਾ ਜਾ ਹਰ ਗੁਣ ਗਾਏ। ਪਾਤਸ਼ਾਹ ਜੀ ਕਹਿੰਦੇ ਜਦੋਂ ਤੂੰ ਪਰਮੇਸ਼ਰ ਦੀ ਬੰਦਗੀ ਕਰੇਗਾ ਨਾ, ਤੈਨੂੰ ਜੀਵਨ ਦੇ ਸਾਰੇ ਸੁੱਖ ਮਿਲਣਗੇ ਜਦੋਂ ਤੂੰ ਸ਼ੁਕਰਾਨਾ ਕਰਨ ਲੱਗ ਪਿਆ। ਪਾਤਸ਼ਾਹ ਜੋ ਤੂੰ ਦਿੱਤਾ ਨਾ, ਮੇਰੇ ਹੈਸੀਅਤ ਤੋਂ ਵੱਧ ਦਿੱਤਾ ਹੈ, ਉਦੋਂ ਮਨ ਜਿਹੜਾ ਹੈ ਸੁਖੀ ਹੋਵੇਗਾ। ਕਈ ਵਾਰ ਕੀ ਹੁੰਦਾ ਹੈ, ਮਨ ਜਿਹੜਾ ਹੈ ਕਿਸੇ ਹੋਰ ਪਾਸੇ ਉਡਾਰੀ ਮਾਰ ਦਿੰਦਾ ਹੈ। ਇੱਕ ਵਾਰ ਕੋਈ ਸਿਆਣਾ ਵਿਦਵਾਨ ਨਾ ਸੈਰ ਕਰਨ ਗਿਆ, ਇਹ ਵੀ ਕਿਸੇ ਵਿਦਵਾਨ ਤੋਂ ਮੈਂ Sargun ਕੀਤਾ ਸੀ। ਉਹ ਕਹਿੰਦੇ ਜਦੋਂ ਵਿਦਵਾਨ ਸੈਰ ਕਰਨ ਗਿਆ ਨਾ, ਬਾਗ ਵਿੱਚ ਸੈਰ ਕਰ ਰਿਹਾ ਤੇ ਨੇੜੇ ਇੱਕ ਘਰ ਸੀ, ਉਹ ਵੀ ਸੱਜਣ ਸੈਰ ਕਰਨ ਲਈ ਬਾਹਰ ਨਿਕਲਿਆ। ਇੱਕਦਮ ਜਦੋਂ ਸਾਹਮਣੇ ਆਇਆ, ਉਹਨੇ ਦੋ ਤਿੰਨ ਦਿਨ ਦੇਖਿਆ ਸੈਰ ਕਰਦੇ ਨੂੰ, ਚੰਗੇ ਬਸਤਰ ਪਹਿਨੇ ਨੇ। ਉਹਨੇ ਸੋਚਿਆ ਵੀ ਚੰਗਾ ਵਿਦਵਾਨ ਬੰਦਾ ਹੈ। ਉਹਨੇ ਹੱਥ ਜੋੜ ਕੇ ਕਿਹਾ, ਭਾਈ ਸਾਹਿਬ ਆਪਣਾ ਨਾਲ ਹੀ ਘਰ ਹੈ, ਕਦੇ ਚਰਨ ਪਾਇਓ। ਉਹ ਕਹਿਣ ਲੱਗਾ ਜੀ ਕੋਈ ਨਹੀਂ, ਜਦੋਂ ਸਮਾਂ ਮਿਲਿਆ ਆਵਾਂਗੇ ਜ਼ਰੂਰ, ਪਰ ਮੇਰੇ ਕੋਲ ਸਮਾਂ ਘੱਟ ਹੁੰਦਾ। ਕਹਿਣ ਲੱਗਾ ਨਹੀਂ, ਮੇਰੇ ਬੱਚਿਆਂ ਨੂੰ ਤੁਹਾਡੇ ਦਰਸ਼ਨ ਕਰਾਵਾਂਗੇ, ਪਰਿਵਾਰ ਤੁਸੀਂ ਮੇਰੇ ਘਰ 'ਚ ਆਇਓ, ਪਰਿਵਾਰ ਨਾਲ ਮਿਲਿਓ। ਅੱਜ ਉਹ ਵਿਦਵਾਨ ਸਵੇਰੇ ਸਵੇਰੇ ਨਾ ਉਹਦੇ ਘਰ ਦੇ ਦਰਵਾਜ਼ੇ 'ਤੇ ਚਲਿਆ ਗਿਆ, ਦਰਵਾਜ਼ਾ ਖੜਕਾਇਆ। ਉਹਨੇ ਜਦੋਂ ਦੇਖਿਆ ਵੀ ਭਾਈ ਸਾਹਿਬ ਆਏ ਨੇ, ਕਹਿਣ ਲੱਗਾ ਜੀ ਜੀ ਆਇਆਂ ਨੂੰ, ਆਓ ਅੰਦਰ ਆ ਜਾਓ। ਉਹ ਕਹਿਣ ਲੱਗਿਆ ਮੈਂ ਅੰਦਰ ਤਾਂ ਨਹੀਂ ਆਉਣਾ, ਮੇਰੇ ਕੋਲ ਟਾਈਮ ਘੱਟ ਹੈ, ਮੈਂ ਸੈਰ ਕਰਨ ਆਇਆ ਸੀ ਅਤੇ ਮੈਂ ਪੈਸੇ ਘਰ ਭੁੱਲ ਆਇਆ ਅਤੇ ਮੈਨੂੰ 100 ਕੁ ਰੁਪਈਏ ਦੀ ਲੋੜ ਹੈ, ਮੈਂ ਜਾਂਦਾ ਜਾਂਦਾ ਸਬਜ਼ੀ ਲੈ ਕੇ ਜਾਣੀ ਸੀ, ਸਮਾਨ ਲੈ ਕੇ ਜਾਣਾ ਸੀ, ਅਤੇ ਤੁਸੀਂ ਮੈਨੂੰ 100 ਕੁ ਰੁਪਈਆ ਦੇ ਦਿਓ। ਹੁਣ ਵਿਦਵਾਨ ਦੀ ਸੋਚ ਵਿਦਵਾਨ ਦੇ ਨਾਲ ਹੈ। ਉਹ ਕਹਿਣ ਲੱਗੇ ਜੀ ਕੋਈ ਨਹੀਂ, ਜੀ ਆਇਆਂ ਨੂੰ। ਮਨ 'ਚ ਤਾਂ ਆਇਆ ਹੋਣਾ ਵੀ ਪਹਿਲੇ ਦਿਨ ਆਇਆ ਅਤੇ ਆਉਂਦੇ ਸਾਰ 100 ਰੁਪਈਆ ਮੰਗ ਲਿਆ। ਕਹਿਣ ਲੱਗੇ ਕੋਈ ਗੱਲ ਨਹੀਂ ਜੀ, ਤੁਹਾਡਾ ਹੀ ਘਰ ਆ, ਲੈ ਜਾਓ 100 ਰੁਪਈਆ। ਉਹ 100 ਰੁਪਈਆ ਲੈ ਗਿਆ ਅਤੇ ਵਿਦਵਾਨ ਨੇ ਸੋਚਿਆ ਵੀ ਪਰਖ ਕਰੀਏ ਮਿੱਤਰ ਦੀ, ਕੀ ਮਨੋਂ ਪਿਆਰ ਕਰਦਾ ਹੈ। ਦੂਸਰੇ ਦਿਨ ਫੇਰ ਕੋਈ 5-7 ਦਿਨ ਜਦੋਂ ਬੀਤ ਗਏ, ਕਹਿਣ ਲੱਗਾ ਭਾਈ ਸਾਹਿਬ ਆਓ ਜੀ ਆਇਆਂ ਨੂੰ ਜੀ। ਉਹਨੇ ਤਾਂ ਸੋਚਿਆ ਪੈਸੇ ਵਾਪਸ ਕਰਨਾ ਹੈ। ਕਹਿਣ ਲੱਗਾ ਨਹੀਂ, ਪੈਸੇ ਵਾਪਸ ਮੈਂ ਤੁਹਾਡੇ ਪਹਿਲਾਂ ਵੀ ਨਹੀਂ ਕੀਤੇ, ਪਰ ਅੱਜ ਮੈਨੂੰ ਨਾ 50 ਕੁ ਰੁਪਈਆਂ ਦੀ ਲੋੜ ਪੈ ਗਈ, 50 ਕੁ ਰੁਪਈਏ ਦੇ ਦਿਓ।
ਹੁਣ ਮਨ 'ਚ ਤਾਂ ਥੋੜ੍ਹਾ ਘਿਰਨਾ ਤਾਂ ਉਹਦੇ ਹੋ ਗਈ, ਪਰ ਉਹਨੇ ਸੋਚਿਆ ਵੀ ਵਿਦਵਾਨ ਬੰਦਾ, ਚੱਲ ਲੋੜ ਪੈ ਗਈ ਹੋਣੀ। ਕਹਿਣ ਲੱਗਾ, ਜੀ 50 ਤੇ ਹੈ ਨਹੀਂ, 30 ਕੁ ਰੁਪਏ ਹੈਗੇ। ਕਹਿੰਦਾ, ਚੱਲ 30 ਦੇ ਦੇ ਯਾਰ। 30 ਰੁਪਏ ਲੈ ਗਿਆ। 10 ਕੁ ਦਿਨਾਂ ਬਾਅਦ ਉਹਨੇ ਆਖਿਆ, ਫਿਰ ਦੇਖੀਏ। ਉਹ ਗਿਆ ਉਹਦੇ ਘਰ, ਕਹਿਣ ਲੱਗਾ, ਭਾਈ ਸਾਹਿਬ, 30 ਕੁ ਰੁਪਏ ਹੋਰ ਚਾਹੀਦੇ ਸੀ, ਮੈਂ ਤੁਹਾਡੇ ਪਹਿਲਾਂ ਵੀ ਨਹੀਂ ਮੋੜੇ, ਇਕੱਠੇ ਮੋੜ ਦੂੰਗਾ। ਉਹ ਕਹਿਣ ਲੱਗਾ, ਜੀ 30 ਤਾਂ ਹੈ ਨਹੀਂ, 10 ਰੁਪਏ ਨੇ ਘਰੇ, ਮੈਥੋਂ ਕੋਈ ਫੜ ਕੇ ਲੈ ਗਿਆ, ਆਹ 10 ਰੁਪਏ ਲੈ ਜਾ। ਉਹਨੇ 10 ਰੁਪਏ ਦੇ ਦਿੱਤੇ। ਉਹਨੇ ਆਖਿਆ, ਇੱਕ ਵਾਰੀ ਹੋਰ ਦੇਖੀਏ, ਮਨੋਂ ਪ੍ਰੀਤ ਕਰਦਾ ਮੈਨੂੰ ਜਿਹੜਾ ਬੁਲਾਇਆ ਸੀ ਇਹਨੇ ਕਿ ਸਿਰਫ ਮੈਨੂੰ ਦੂਰੋਂ ਹੀ ਪ੍ਰੀਤ ਕਰਦਾ ਹੈ। ਅੱਜ ਜਦੋਂ ਬੁਲਾ ਲਿਆ ਨਾ, ਦਰਵਾਜ਼ਾ ਖੋਲ੍ਹਿਆ ਤੇ ਦਰਵਾਜ਼ੇ ਤੇ ਖਲੋਤਾ, ਕਹਿਣ ਲੱਗਾ, ਭਾਈ ਸਾਹਿਬ, ਮੈਂ ਤੁਹਾਡੇ ਪਹਿਲਾਂ ਵੀ ਪੈਸੇ ਨਹੀਂ ਮੋੜ ਸਕਿਆ, ਉਹ ਵੀ ਮੋੜ ਦੂੰਗਾ, ਤੇ ਮੈਨੂੰ ਨਾ 10 ਕੁ ਰੁਪਏ ਦੇ ਦਿਓ। ਉਹ ਆਪਦੇ ਮੁੰਡੇ ਨੂੰ ਕਹਿਣ ਲੱਗਾ ਵੀ ਬਾਹਰ ਦਰਵਾਜ਼ਾ ਬੰਦ ਕਰ ਦੇ। ਉਹ ਬਾਹਰ ਖਲੋਤਾ ਹੈ ਤੇ ਮੁੰਡੇ ਨੇ ਦਰਵਾਜ਼ਾ ਬੰਦ ਕਰ ਦਿੱਤਾ। ਕਹਿਣ ਲੱਗਾ, ਕੀ ਕਾਰਨ ਹੈ ਬਾਪੂ ਜੀ, ਤੁਸੀਂ ਦਰਵਾਜ਼ਾ ਕਿਉਂ ਬੰਦ ਕਰਤਾ? ਕਹਿਣ ਲੱਗਾ, ਮੈਂ ਤੇ ਸੋਚਿਆ ਸੀ ਇਹ ਵਿਦਵਾਨ ਹੈ, ਇਹ ਤੇ ਮੰਗਤਾ ਹੈ। ਮੈਂ ਤੇ ਸੋਚਿਆ ਸੀ ਇਹ ਵਿਦਵਾਨ ਹੈ, ਇਹ ਤੇ ਮੰਗਤਾ ਹੈ। ਮਨ ਦੇ ਵਿੱਚ ਘਿਰਨਾ ਆ ਗਈ, ਪ੍ਰੇਮ ਜਿਹੜਾ ਸੀ ਨਾ, ਉਹ ਬਦਲ ਗਿਆ। ਬਾਹਰ ਖਲੋਤਾ ਹੋਇਆ ਵਿਦਵਾਨ ਧਾਹੀਂ ਰੋਇਆ, ਅੱਖਾਂ 'ਚ ਅੱਥਰੂ ਆ ਗਏ। ਕਹਿਣ ਲੱਗਾ, ਮਾਲਕਾ, ਇਹਦੇ ਕੋਲੋਂ ਮੈਂ ਇੱਕ ਦਿਨ 100 ਰੁਪਈਆ ਮੰਗਿਆ, ਇੱਕ ਦਿਨ 50 ਮੰਗੇ ਤੇ ਇੱਕ ਦਿਨ 10 ਮੰਗੇ ਤੇ ਚੌਥੇ ਦਿਨ ਇਹਨੇ ਦਰਵਾਜ਼ਾ ਬੰਦ ਕਰ ਦਿੱਤਾ। ਤੂੰ ਧੰਨ ਹੈ ਮਾਲਕਾ, ਸਵੇਰੇ 4 ਵਜੇ ਦਰਵਾਜ਼ਾ ਖੋਲ੍ਹ ਦਿੰਦਾ, ਮੇਰੇ ਆਉਣ 'ਚ ਤੇ ਦੇਰ ਲੱਗ ਸਕਦੀ ਹੈ, ਤੂੰ ਮੈਨੂੰ ਉਡੀਕਦਾ ਵੀ ਆ ਸਿੱਖਾ ਕੀ ਮੰਗਣਾ ਹੈ, ਮੈਂ ਤੇਰੀ ਝੋਲੀ 'ਚ ਪਾ ਦੇਵਾਂ। ਸਤਿਗੁਰੂ ਜੀ, ਤੁਸੀਂ ਕਿੰਨੇ ਧੰਨ ਹੋ। ਤੁਸੀਂ 4 ਵਜੇ ਆਪਣਾ ਦਰਵਾਜ਼ਾ ਖੋਲ੍ਹ ਦਿੰਦੇ ਹੋ ਤੇ 4 ਵਜੇ ਤੋਂ ਮੇਰੀ ਉਡੀਕ ਕਰਦੇ ਹੋ, ਸਿੱਖ ਦੀ ਉਡੀਕ ਕਰਦੇ ਹੋ ਕਿ ਸਿੱਖ ਕਦੋਂ ਆ ਕੇ ਕੁਛ ਮੰਗੇ। ਮੰਗਣ ਵਾਲੇ ਨੂੰ ਤੇ ਦੇਰ ਹੋ ਸਕਦੀ ਹੈ ਮਾਲਕਾ, ਤੈਨੂੰ ਦੇਣ 'ਚ ਦੇਰ ਨਾ ਲੱਗੇ, ਤੂੰ ਦਰਵਾਜ਼ਾ ਖੋਲ੍ਹ ਕੇ ਬੈਠੇ। ਸ਼ੁਕਰਾਨਾ ਕੀਤਾ ਅਕਾਲ ਪੁਰਖ ਵਾਹਿਗੁਰੂ ਦਾ। ਉਹਨੇ ਜੇਬ ਚੋਂ ਪੈਸੇ ਕੱਢੇ, ਕਹਿਣ ਲੱਗਾ, ਭਾਈ ਸਾਹਿਬ, ਆਹ ਲਓ ਤੁਹਾਡੇ ਪੈਸੇ। ਬੜਾ ਹੈਰਾਨ ਹੋਇਆ, ਕਹਿਣ ਲੱਗਾ, ਹੁਣੇ ਤਾਂ ਤੂੰ 10 ਰੁਪਏ ਮੰਗ ਰਿਹਾ ਸੀ। ਕਹਿਣ ਲੱਗਾ, ਨਹੀਂ, ਮੈਂ ਤੇ ਪਰਖ ਹੀ ਕਰ ਰਿਹਾ ਸੀ। ਅੱਜ ਮੈਨੂੰ ਪਤਾ ਲੱਗ ਗਿਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਕਿੰਨਾ ਪਿਆਰ ਕਰਦੇ ਨੇ। ਉਹ 4 ਵਜੇ ਤੋਂ ਸਵੇਰੇ ਬਾਰ ਖੋਲ੍ਹ ਦਿੰਦੇ, ਆਓ ਸਿੱਖੋ, ਕੀ ਚਾਹੀਦਾ ਤੁਹਾਨੂੰ? ਉਹਨਾਂ ਤੇ ਕਦੇ ਕਿਹਾ ਹੀ ਨਹੀਂ ਵੀ ਦਰਵਾਜ਼ਾ ਬੰਦ ਕਰ ਦਿਓ, ਉਹਨਾਂ ਤੇ ਕਦੇ ਕਿਹਾ ਹੀ ਨਹੀਂ, ਇਹ ਤਾਂ ਮੰਗਤਾ ਬਾਰ-ਬਾਰ ਆਉਂਦਾ ਹੈ, ਇਹਨੂੰ ਵਾਪਸ ਮੋੜ ਦਿਓ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇੰਨਾ ਪਿਆਰ ਕਰਦੇ ਨੇ, ਉਹ ਤੇ ਉਡੀਕਦੇ ਆ ਸਾਨੂੰ, ਕਦੋਂ ਸਿੱਖ ਆਵੇਗਾ ਤੇ ਮੈਂ ਉਹਦੀ ਝੋਲੀ 'ਚ ਦਾਤ ਪਾ ਦੇਵਾਂ। ਅੱਜ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਅੰਮ੍ਰਿਤ ਵੇਲੇ ਸਤਿਗੁਰਾਂ ਨੇ ਹੁਕਮ ਬਖਸ਼ਿਸ਼ ਕੀਤੇ ਨੇ, ਆਪਾਂ Sargun ਕਰਨੇ। ਇੱਕ ਵਾਰ ਮਨ ਬਿਰਤੀਆਂ ਨੂੰ ਸਤਿਗੁਰੂ ਜੀ ਦੇ ਚਰਨਾਂ ਨਾਲ ਜੋੜੋ ਤੇ ਆਓ ਸ਼ਬਦੀ ਅਰਥ ਆਪਾਂ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਦੁਆਰਾ ਜਿੰਨੇ ਕੁ ਸਤਿਗੁਰੂ ਜੀ ਨੇ ਸੋਝੀ ਬਖਸ਼ੀ ਹੈ ਉਹਦੇ ਤੇ ਵਿਚਾਰ ਕਰੀਏ। ਇੱਕ ਵਾਰ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧਨਾਸਰੀ ਮਹੱਲਾ ਪੰਜਵਾਂ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਇਹ ਧਨਾਸਰੀ ਰਾਗ ਦਾ ਸ਼ਬਦ ਹੈ। ਤੇ ਪੰਜਵੇਂ ਪਾਤਸ਼ਾਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪੰਜਵੇਂ ਸਰੂਪ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੀ ਰਚਨਾ ਤੇ ਉਚਾਰਨ ਹੋਇਆ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਕਹਿੰਦੇ ਉਹ ਆਪਣਾ ਨਾ ਮੁੱਢ ਕਦੀਮਾਂ ਦਾ ਸੁਭਾਅ ਉਹਦਾ, ਉਹ ਸੁਭਾਅ ਸਮਝ ਕੇ ਨਾ ਆਪਣੇ ਸੇਵਕ ਨੂੰ ਕਦੇ ਔਖਾ ਸਮਾਂ ਨਹੀਂ ਦੇਖਣ ਦਿੰਦਾ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਆਪਣੇ ਸੇਵਕ ਨੂੰ ਨਾ ਹੱਥ ਦੇ ਕੇ ਰੱਖਦਾ ਹੈ ਤੇ ਹਰ ਸਵਾਸ ਦੇ ਨਾਲ ਉਹਦੀ ਸੰਭਾਲ ਕਰਦਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਉਸ ਪਰਮੇਸ਼ਰ ਨਾਲ ਮੇਰਾ ਮਨ ਜੁੜਿਆ ਹੈ, ਉਸ ਪਰਮੇਸ਼ਰ ਨਾਲ ਮੇਰਾ ਮਨ ਲੱਗਿਆ, ਜਿਹੜਾ ਕਦੇ ਵੀ ਨਾਰਾਜ਼ ਨਹੀਂ ਹੁੰਦਾ, ਕਦੇ ਵੀ ਉਹ ਗੁੱਸੇ 'ਚ ਨਹੀਂ ਆਉਂਦਾ, ਹਮੇਸ਼ਾ ਪਿਆਰ ਕਰਦਾ ਹੈ, ਪ੍ਰੀਤ ਕਰਦਾ ਹੈ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਆਦਿ ਤੋਂ ਅੰਤ ਤੱਕ ਸਦਾ ਸਹਾਇਤਾ ਕਰਦਾ ਹੈ, ਉਹ ਸਾਡਾ ਮਿੱਤਰ ਧੰਨਤਾ ਦੇ ਯੋਗ ਹੈ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਸੇਵਕ ਦੇ ਮਨ ਵਿੱਚ ਨਾ ਚਾਉ ਉਤਸ਼ਾਹ ਜਾਗਿਆ ਪ੍ਰਭ ਮਿਲਣੇ ਦਾ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਅਚਰਜ ਕੌਤਕਾਂ ਨੂੰ ਦੇਖ ਕੇ ਪਰਮੇਸ਼ਰ ਦੇ ਮਨ ਪ੍ਰਸੰਨ ਹੋਇਆ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਸੇਵਕ ਪਰਮੇਸ਼ਰ ਦੀ ਬੰਦਗੀ ਕਰਕੇ ਨਾ ਸਿਮਰ ਸਿਮਰ ਕੇ ਆਤਮਿਕ ਆਨੰਦ ਮਾਣ ਲੈ, ਉਹ ਇੱਥੇ ਤੇ ਉੱਥੇ ਤੇਰੀ ਇੱਜ਼ਤ ਰੱਖੇਗਾ। ਸਿਮਰਨ ਦੀ ਦਾਤ ਦੇ ਕੇ ਨਾ ਤੇਰੀ ਲਾਜ ਰੱਖੇਗਾ। ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਹਾ ਨਾ, ਕਹਿਣ ਲੱਗੇ ਵੀ ਤੁਹਾਡੇ ਤਾਏ ਦੇ ਪੁੱਤਰ ਸ਼ਰੀਕੇ 'ਚੋਂ ਭਰਾ ਦਾ ਵਿਆਹ ਹੈ ਤੇ ਤੁਸੀਂ ਉੱਥੇ ਜਾਣਾ। ਹੁਣ ਗੱਲਾਂ ਦੋਵੇਂ ਮਨ ਵਿੱਚ ਆ ਗਈਆਂ। ਇੱਕ ਤਾਂ ਇਹ ਵੀ ਜੇ ਜਾਵਾਂਗੇ ਤੇ ਪ੍ਰੀਤ ਟੁੱਟੂਗੀ, ਦਰਸ਼ਨ ਕਿਵੇਂ ਕਰਾਂਗੇ। ਦੂਸਰੀ ਗੱਲ ਮਨ ਦੇ ਵਿੱਚ ਵਿਚਾਰ ਆ ਗਈ, ਜੇ ਨਹੀਂ ਜਾਂਦੇ ਹੁਕਮ ਅਦੂਲੀ ਹੈ। ਫਿਰ ਮਨ ਦੇ ਵਿੱਚ ਸੋਚਿਆ ਵੀ ਪ੍ਰੀਤ ਕੋਈ ਸਰੀਰਾਂ ਦੀ ਤਾਂ ਨਹੀਂ ਨਾ, ਪ੍ਰੀਤ ਤਾਂ ਮਨ ਦੀ ਹੈ। ਕਹਿਣ ਲੱਗੇ ਸੱਤ ਵਚਨ ਜੀ, ਜਾਣ ਲਈ ਤਿਆਰ ਹੋ ਗਏ। ਜਾਣ ਲੱਗਿਆ ਇੱਕ ਗੱਲ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਹੋਰ ਕਹਿ ਦਿੱਤੀ, ਕਹਿਣ ਲੱਗੇ ਉਦੋਂ ਆਉਣਾ ਜਦੋਂ ਮੈਂ ਬੁਲਾਵਾਂ, ਉਦੋਂ ਆਉਣਾ ਜਦੋਂ ਮੈਂ ਬੁਲਾਵਾਂ, ਜਲਦੀ ਨਹੀਂ ਆਉਣਾ, ਉੱਥੇ ਰਹਿਣਾ ਲਾਹੌਰ 'ਚ। ਹੁਣ ਉੱਥੇ ਵਿਆਹ ਦਾ ਕਾਰਜ ਨਿਬੜ ਗਏ। ਜ਼ਿਆਦਾਤਰ ਇਹ ਹੁੰਦਾ ਵੀ ਜਦੋਂ ਕੋਈ ਕੰਮ ਨਿਬੜ ਗਿਆ ਆਪਾਂ ਵਾਪਸ ਆ ਜਾਂਦੇ। ਵਿਆਹ ਦਾ ਕਾਰਜ ਨਿਬੜ ਗਿਆ, ਉਡੀਕਦੇ ਨਾ, ਸੁਨੇਹਾ ਨਹੀਂ ਆਇਆ। ਕਹਿਣ ਲੱਗੇ ਜੇ ਬਿਨਾਂ ਉਸ ਤੋਂ ਗਏ ਤੇ ਗੁਰੂ ਸਾਹਿਬ ਨਾਰਾਜ਼ ਹੋਣਗੇ, ਉਹਨਾਂ ਨੇ ਕਿਹਾ ਵੀ ਤੁਸੀਂ ਆਉਣਾ ਨਹੀਂ। ਫਿਰ ਮਨ ਦੇ ਵਿੱਚ ਵਿਚਾਰ ਕੀਤੀ, ਕਹਿਣ ਲੱਗੇ ਇਸ ਦਿਲ ਦੇ ਕਾਗਜ਼ ਦੇ ਟੁਕੜੇ ਤੇ ਇਹਨਾਂ ਅੱਖਾਂ ਦੇ ਕਲਮ ਬਣਾ ਕੇ ਉਸ ਪ੍ਰੀਤ ਨੂੰ ਸਾਂਭ ਕੇ ਮੈਂ ਇੱਕ ਚਿੱਠੀ ਲਿਖ ਕੇ ਭੇਜਾਂ ਗੁਰੂ ਸਾਹਿਬ ਜੀ। ਫਿਰ ਚਿੱਠੀਆਂ ਲਿਖੀਆਂ, ਚਾਰ ਚਿੱਠੀਆਂ ਲਿਖੀਆਂ ਸੀ। ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੇ ਸ਼ਾਂਤ ਨਾ ਆਵੇ ਬਿਨ ਦਰਸ਼ਨ ਸੰਤ ਪਿਆਰੇ। ਅਖੀਰਲੀ ਚਿੱਠੀ ਜਿਹੜੀ ਹੈ ਉਹ ਗੁਰੂ ਸਾਹਿਬ ਜੀ ਦੀ ਹਾਜ਼ਰੀ 'ਚ ਲਿਖੀ ਸੀ। ਤੇ ਗੁਰੂ ਸਾਹਿਬ ਜੀ ਨੇ ਨਾ ਗੁਰੂ ਬਣਨ ਤੋਂ ਬਾਅਦ ਵੀ ਗੁਰਬਾਣੀ ਦੇ ਅੰਦਰ ਕਿਹਾ ਹੈ ਵੀ ਮੇਰਾ ਮਨ ਜਿਹੜਾ ਹੈ ਸਤਿਗੁਰੂ ਤੁਹਾਡੇ ਦਰਸ਼ਨਾਂ ਨੂੰ ਲੋਚਦਾ ਹੈ, ਤੁਸੀਂ ਕਦੋਂ ਕਿਰਪਾ ਕਰੋਗੇ, ਤੁਹਾਡੇ ਦਰਸ਼ਨ ਹੋਣਗੇ। ਤਿੰਨ ਚਿੱਠੀਆਂ ਲਿਖੀਆਂ ਤੇ ਪ੍ਰਿਥੀ ਚੰਦ ਨੇ ਪਾਸੇ ਰੱਖ ਲਈ। ਹੁਣ ਪ੍ਰਿਥੀ ਚੰਦ ਜਿਹੜਾ ਉਹਦੀ ਪ੍ਰੀਤ ਮਾਇਆ ਨਾਲ ਹੈ ਤੇ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੀ ਪ੍ਰੀਤ ਗੁਰੂ ਚਰਨਾਂ ਨਾਲ ਹੈ, ਗੁਰੂ ਨਾਲ ਪ੍ਰੀਤ ਹੈ। ਪਾਤਸ਼ਾਹ ਕਦੋਂ ਬੁਲਾਓਗੇ? ਇੱਕ ਚਿੱਠੀ ਆਈ, ਪ੍ਰਿਥੀ ਚੰਦ ਨੇ ਲੁਕੋ ਦਿੱਤੀ, ਦੂਸਰੀ ਆਈ, ਤੀਸਰੀ ਆਈ। ਹੁਣ ਜਦੋਂ ਚੌਥੀ ਚਿੱਠੀ ਆਈ ਨਾ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਕੋਲ ਪਹੁੰਚ ਗਈ। ਚਿੱਠੀ ਪੜ੍ਹੀ, ਉਹ ਚਿੱਠੀ ਜਿਹੜਾ ਲੈ ਕੇ ਆਇਆ ਸੀ ਉਹਨੂੰ ਕਹਿਣ ਲੱਗੇ ਤਿੰਨ ਚਿੱਠੀਆਂ ਕਿੱਥੇ ਆ ਪਹਿਲਾਂ ਵਾਲੀਆਂ, ਕਿਉਂਕਿ 4 ਨੰਬਰ ਪਾਇਆ ਹੋਇਆ ਸੀ, ਚਿੱਠੀ ਨੰਬਰ 4। ਕਹਿਣ ਲੱਗੇ ਜੀ ਪ੍ਰਿਥੀ ਚੰਦ ਨੂੰ ਦਿੱਤੀਆਂ ਸੀ, ਮੁੱਕਰ ਗਿਆ। ਕਹਿਣ ਲੱਗਾ ਜੀ ਨਹੀਂ ਮੈਨੂੰ ਦਿੱਤੀਆਂ। ਕਹਿਣ ਲੱਗੇ ਤੇ ਝੋਲੇ 'ਚ ਪਈਆਂ, ਉਹ ਕੱਢ ਕੇ ਲਿਆਓ। ਝੋਲੇ 'ਚੋਂ ਕੱਢ ਕੇ ਲਿਆਂਦੀਆਂ। ਬੁਲਾ ਲਿਆ ਸਤਿਗੁਰੂ ਜੀ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ। ਕਹਿਣ ਲੱਗੇ ਹੁਣ ਚੌਥੀ ਚਿੱਠੀ ਵੀ ਉਚਾਰਨ ਕਰ ਦਿਓ। ਫਿਰ ਚੌਥੀ ਚਿੱਠੀ ਉਚਾਰਨ ਕੀਤੀ, ਭਾਗ ਹੁਆ ਗੁਰਸੰਤ ਮਿਲਾਇਆ, ਪ੍ਰਭ ਅਵਿਨਾਸੀ ਘਰ ਮੇ ਪਾਇਆ। ਉਦੋਂ ਫਿਰ ਅਰਦਾਸ ਕੀਤੀ, ਪਾਤਸ਼ਾਹ ਤੁਸੀਂ ਕਿਰਪਾ ਕੀਤੀ ਹੈ, ਅੱਜ ਤੁਹਾਡੇ ਨਾਲ ਮਿਲਾਪ, ਤੁਹਾਡੇ ਚਰਨਾਂ ਨਾਲ ਮਿਲਾਪ ਹੋ ਗਿਆ।
ਅਸੀਂ ਵੀ ਪਿਆਰ ਦੀਆਂ ਚਿੱਠੀਆਂ ਗੁਰੂ ਸਾਹਿਬ ਨੂੰ ਲਿਖੀਏ। ਪਾਤਸ਼ਾਹ ਕਿਰਪਾ ਕਰਿਓ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੋਗੇ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜਦੋਂ ਬੱਚਾ ਪਤੰਗ ਚੜਾਉਂਦਾ ਨਾ, ਗੁਰਬਾਣੀ ਦੇ ਅੰਦਰ ਪ੍ਰਮਾਣ ਵੀ ਆਉਂਦਾ ਹੈ, ਉਹ ਪਤੰਗ ਵੀ ਉਡਾਈ ਜਾਂਦਾ ਹੈ, ਨਾਲ ਦੇ ਸਾਥੀਆਂ ਨਾਲ ਗੱਲਾਂ ਵੀ ਕਰੀ ਜਾਂਦਾ ਹੈ, ਕਈ ਵਾਰ ਦੂਜੇ ਸਾਥੀਆਂ ਨੂੰ ਆਵਾਜ਼ ਵੀ ਦਿੰਦਾ ਹੈ, ਲੇਕਿਨ ਉਹਦਾ ਮਨ ਜਿਹੜਾ ਪਤੰਗ ਦੇ ਨਾਲ ਜੁੜਿਆ ਹੁੰਦਾ ਹੈ। ਇਸ ਤਰ੍ਹਾਂ ਪਰਮੇਸ਼ਰ ਨਾਲ ਮਨ ਜੋੜ ਕੇ ਰੱਖਣਾ। ਮਨ ਪਰਮੇਸ਼ਰ ਦੇ ਚਰਨਾਂ ਨਾਲ, ਹੱਥਾਂ ਪੈਰਾਂ ਨਾਲ ਕੰਮ ਵੀ ਕਰਦੇ ਰਹੋ, ਕੰਮ ਧੰਦਾ ਵੀ ਕਰਨਾ ਹੈ, ਪਰ ਪਰਮੇਸ਼ਰ ਦੇ ਚਰਨਾਂ ਨਾਲ ਮਨ ਜੁੜਿਆ ਰਵੇ ਤੇ ਸਾਰੇ ਕਾਰਜ ਸਫਲੇ ਹੋਣਗੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਅੱਜ ਐਤਵਾਰ ਹੈ ਤੇ ਐਤਵਾਰ ਨੂੰ ਚੁਪਹਿਰਿਆਂ ਦੇ ਸਮਾਗਮ ਹੁੰਦੇ ਨੇ। 12 ਵਜੇ ਤੋਂ ਲੈ ਕੇ ਤਕਰੀਬਨ 4 ਵਜੇ ਤੱਕ ਜਪਜੀ ਸਾਹਿਬ, ਚੌਪਈ ਸਾਹਿਬ, ਸੁਖਮਨੀ ਸਾਹਿਬ ਦੇ ਪਾਠ ਸੰਗਤਾਂ ਰਲ ਕੇ ਕਰਦੀਆਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਹਾਜ਼ਰੀਆਂ ਭਰੋ। ਤਨ ਮਨ ਧਨ ਦੇ ਨਾਲ ਗੁਰੂ ਘਰ ਦੀਆਂ ਹਾਜ਼ਰੀਆਂ ਭਰ ਕੇ ਸਤਿਗੁਰੂ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੋ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।